ਸਿੱਖਿਆ ਦੇ ਖੇਤਰ 'ਚ ਨਿਤ ਨਵੀਆਂ ਪੁਲਾਂਘਾਂ ਪੁੱਟ ਰਹੀ ਉੱਤਰੀ ਭਾਰਤ ਦੀ ਪ੍ਰਸਿੱਧ ਯੂਨੀਵਰਸਿਟੀ GNA UNIVERSITY Phagwara ਵੱਲੋਂ ਅੱਜ ਹੁਸ਼ਿਆਰਪੁਰ ਦੇ ਸਰਕਾਰੀ ਰੇਲਵੇ ਮੰਡੀ ਸਕੂਲ ਦੀਆਂ ਵਿਦਿਆਰਥਣਾਂ, ਜਿਨ੍ਹਾਂ ਵੱਲੋਂ 12ਵੀਂ ਦੇ ਨਤੀਜਿਆਂ 'ਚ ਵਧੀਆ ਅੰਕ ਹਾਸਲ ਕੀਤੇ ਗਏ ਨੇ, ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਲਈ ਇੱਕ ਸਧਾਰਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਕੂਲ ਪ੍ਰਿੰਸੀਪਲ ਸਮੇਤ ਪੂਰਾ ਸਟਾਫ ਅਤੇ GNA UNIVERSITY ਦੇ PRO engineer Gurmeet Singh ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਗੁਰਮੀਤ ਸਿੰਘ ਵੱਲੋਂ ਜਿੱਥੇ ਵਿਦਿਆਰਥਣਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ, ਉੱਥੇ ਯੂਨੀਵਰਸਿਟੀ ਵੱਲੋਂ ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਵਾਂ ਤੋਂ ਵੀ ਜਾਣੂ ਕਰਵਾਇਆ। ਯੂਨੀਵਰਸਿਟੀ ਵੱਲੋਂ ਕੀਤੇ ਗਏ ਇਸ ਉੱਦਮ ਦੀ ਸਕੂਲ ਪ੍ਰਿੰਸੀਪਲ ਵੱਲੋਂ ਵੀ ਸ਼ਲਾਘਾ ਕੀਤੀ ਗਈ ਤੇ ਕਿਹਾ ਕਿ GNA ਵਿਦਿਆਰਥੀਆਂ ਦਾ ਭਵਿੱਖ ਸਵਾਰਨ 'ਚ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਦੌਰਾਨ ਯੂਨੀਵਰਸਿਟੀ ਦੇ PRO engineer Gurmeet Singh ਨੇ ਕਿਹਾ ਕਿ ਜਿਨ੍ਹਾਂ ਵਿਦਿਆਰਥੀਆਂ ਵੱਲੋਂ 90% ਤੋਂ ਵਧੇਰੇ ਅੰਕ ਹਾਸਲ ਕੀਤੇ ਗਏ ਨੇ, ਉਹਨਾਂ ਨੂੰ ਯੂਨੀਵਰਸਿਟੀ 45% ਤੱਕ ਸਕਾਲਰਸ਼ਿਪ ਦੇ ਰਹੀ ਹੈ ਤੇ ਇਸ ਤੋਂ ਇਲਾਵਾ ਜੋ ਵਿਦਿਆਰਥੀ ਯੂਨੀਵਰਸਿਟੀ ਵੱਲੋਂ ਕਰਵਾਏ ਜਾਂਦੇ ਸਕਾਲਰਸ਼ਿਪ ਟੈਸਟ 'ਚ ਵਧੀਆ ਪ੍ਰਦਰਸ਼ਨ ਕਰਦੇ ਨੇ, ਉਹਨਾਂ ਨੂੰ ਵੀ GNA ਇਹ ਸਹੂਲਤ ਮੁਹੱਈਆ ਕਰਵਾ ਰਹੀ ਹੈ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਨਮਸਕਾਰ ਸਾਰਿਆਂ ਨੂੰ। ਅੱਜ ਸਾਡੇ school, Government Senior Secondary School Railway Mandi ਵਿਖੇ ਸਾਡੇ GNA UNIVERSITY ਤੋਂ ਸਾਡੇ ਡੈਲੀਗੇਟਸ ਆਏ ਹੈਗੇ ਨੇ, ਜਿਸ ਦਾ ਮੇਨ ਜਿਹੜਾ ਫੋਕਸ ਹੈਗਾ ਸਾਡੇ 90% ਪਲੱਸ ਸਕੋਰ ਕੀਤੇ ਬੱਚਿਆਂ ਨੂੰ ਸਨਮਾਨਿਤ ਕਰਨ ਦਾ ਸੀਗਾ ਤੇ ਉਹਨਾਂ ਨੂੰ ਇੱਕ ਮਾਰਗਦਰਸ਼ਨ ਦੇਣ ਦਾ ਇੱਕ ਜਿਹੜਾ ਮੇਨ ਫੋਕਸ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਹੈਗਾ ਕਿ ਬੱਚੇ ਜਿਹੜੇ ਹੈਗੇ ਆ ਆਪਣੇ ਵੋਕੇਸ਼ਨਲ ਸਟਰੀਮ ਦੇ ਵਿੱਚ ਜੋ ਹੈ ਕਿ ਸਾਡੇ ਆਪਣੀ ਪਲੱਸ 2 ਤੋਂ ਬਾਅਦ ਬੱਚੇ ਜਿਹੜੇ ਹੈਗੇ ਇੱਕ ਆਪਣਾ ਜਿਹੜਾ ਕੈਰੀਅਰ ਓਰੀਐਂਟੇਸ਼ਨ ਪ੍ਰੋਗਰਾਮ ਜਿਹੜਾ ਹੈਗਾ, ਉਹਦੇ ਵਿੱਚ ਤੇ ਮੇਨ ਦਾ ਫੋਕਸ ਰਿਹਾ ਹੈਗਾ ਕਿ ਬੱਚਿਆਂ ਨੂੰ ਇੱਕ ਰਾਹ ਦਿਖਾਈ ਹੈਗੀ ਹੈ ਕਿ ਅਸੀਂ ਬੱਚਿਆਂ ਨੂੰ ਇੱਕ ਸਟਰੀਮ ਲਾਈਨ ਦੇ ਵਿੱਚ ਲੈ ਕੇ ਚੱਲੀਏ, ਜਿਹਦੇ ਵਿੱਚ ਉਹਨਾਂ ਦਾ ਇੱਕ ਬੇਸਿਕ ਜਿਹੜਾ ਕੈਰੀਅਰ ਬਣਾਉਣ ਦਾ ਜਿਹੜਾ ਟਾਈਮ ਹੁੰਦਾ ਆ, ਉਹਦੇ ਬਾਰੇ ਇਹਨਾਂ ਨੇ ਸਾਨੂੰ ਬੱਚਿਆਂ ਨੂੰ ਜਾਗਰੂਕ ਕੀਤਾ ਹੈਗਾ। ਤੇ ਇਹਦੇ ਵਿੱਚ ਜਿਹੜੇ ਸਾਡੇ ਟੀਚਰ ਸਾਹਿਬਾਨ ਦਾ ਜਿਹੜਾ ਮੇਨ ਉਹਨਾਂ ਦਾ ਸਾਰੀ ਉਮਰ ਦਾ ਜਿਹੜਾ ਉਹਨਾਂ ਦੀ ਮਿਹਨਤ ਲੱਗੀ ਹੋਈ ਹੈ, ਪੇਰੈਂਟਸ ਦਾ ਜਿਹੜਾ ਮੇਨ ਫੋਕਸ ਬੱਚਿਆਂ ਦੇ ਉੱਤੇ ਹੁੰਦਾ ਹੈ ਕਿ ਆਪਣੀ ਮਿਹਨਤ ਦੇ ਨਾਲ ਬੱਚਾ ਇੱਕ ਲਾਈਫ ਦੇ ਵਿੱਚ ਇੱਕ ਚੰਗਾ ਸਟੈਂਡ ਲੈ ਸਕੇ, ਤੇ ਉਹਦੇ ਬਾਰੇ ਅੱਜ ਸਾਨੂੰ ਬਹੁਤ ਵਧੀਆ ਜਾਣਕਾਰੀ ਦੇ ਕੇ ਜਾ ਰਹੇ ਨੇ ਤੇ ਨਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਹੈਗਾ ਤੇ ਬੱਚਿਆਂ ਨੂੰ ਬਰੋਸ਼ਰਸ ਵਗੈਰਾ ਦੇ ਕੇ ਗਏ ਨੇ, ਜਿਹਦੇ ਵਿੱਚ ਬੱਚਿਆਂ ਨੂੰ ਜਿਹੜਾ ਹੈ ਜੋ ਵੀ ਬੱਚਾ ਕੈਰੀਅਰ ਅਡੋਪਟ ਕਰਦਾ ਹੈਗਾ ਹੈ ਆਪਣੇ ਵੋਕੇਸ਼ਨ, ਆਪਣੇ ਸਟਰੀਮ ਤੇ ਜੋ ਵੀ ਬੱਚੇ ਨੇ ਅਡੋਪਟ ਕਰਨੀ ਹੋਏਗੀ, ਉਹਦੇ ਵਿੱਚ ਬੱਚਿਆਂ ਨੂੰ ਜਿਹੜਾ ਸਕਾਲਰਸ਼ਿਪ ਬੇਸਡ ਇਹਨਾਂ ਨੇ ਬੱਚਿਆਂ ਨੂੰ ਜਾਗਰੂਕ ਕੀਤਾ ਹੈ ਕਿ ਬੱਚਾ ਜੋ ਵੀ ਸਟਰੀਮ ਲਏਗਾ ਉਹ ਅੱਗੇ ਜਾ ਕੇ ਤੇ ਉਹਦੇ ਵਿੱਚ ਬੱਚਾ ਜਿਹੜਾ ਹੈ ਆਪਣੇ ਮੈਕਸੀਮਮ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਜਾਏਗੀ, ਤਾਂ ਕਿ ਕੋਈ ਵੀ ਗਰੀਬ ਘਰ ਦਾ ਬੱਚਾ ਹੋਵੇ ਜਾਂ ਕਿਸੇ ਵੀ ਲੈਵਲ ਦਾ ਬੱਚਾ ਹੋਵੇ, ਉਹ ਆਪਣਾ ਜਿਹੜਾ ਹੈ ਇਹਦੇ ਵਿੱਚ ਕੈਰੀਅਰ ਅਡੋਪਟ ਕਰਨ ਵਾਸਤੇ, ਆਪਣੀ ਫਰਦਰ ਸਟੱਡੀਜ਼ ਵਾਸਤੇ ਇੱਥੇ ਬੱਚੇ ਜਿਹੜੇ ਹੈਗੇ ਨੇ ਆਪਣਾ ਲੈ ਸਕਦੇ ਹੈਗੇ, ਆਪਣੇ ਐਡਮਿਸ਼ਨਸ ਲੈ ਸਕਦੇ ਨੇ। ਤੇ ਸਾਨੂੰ ਬਹੁਤ ਵਧੀਆ ਲੱਗਿਆ ਅੱਜ ਇੱਥੇ ਆਉਣ 'ਤੇ ਇਹਨਾਂ ਦੇ, ਤੇ ਬੱਚਿਆਂ ਨੂੰ ਇੱਕ ਨਵਾਂ ਜਿਹੜਾ ਮਾਰਗਦਰਸ਼ਨ ਮਿਲਿਆ ਹੈਗਾ ਆ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਨਾਲ ਉਮੀਦ ਤੇ ਇਹਨਾਂ ਨੂੰ ਦਿੰਦੇ ਹਾਂ ਕਿ ਆਉਣ ਵਾਲੇ ਜਿਹੜਾ ਇਹਨਾਂ ਦਾ ਜਿਹੜਾ 9 ਸਾਲ ਹੈਗਾ ਬੱਚਿਆਂ ਦਾ, ਕੈਰੀਅਰ ਓਰੀਐਂਟਡ ਵਿੱਚ ਬੱਚੇ ਵੱਧ ਤੋਂ ਵੱਧ ਅਸੀਂ ਇਹਨਾਂ ਨੂੰ ਆਪਣੇ ਇੰਸਟੀਟਿਊਸ਼ਨ ਵਿੱਚ ਇਹਨਾਂ 'ਤੇ ਭੇਜਾਂਗੇ ਤਾਂ ਕਿ ਬੱਚਾ ਆਪਣਾ ਜਿਹੜਾ ਹੈਗਾ ਆਪਣਾ ਕੈਰੀਅਰ ਦਾ ਇੱਕ ਵਧੀਆ ਜਿਹੜਾ ਹੈਗਾ ਰੋਲ ਨਿਭਾ ਸਕਣ। Thank you so much.
ਮੇਰਾ ਨਾਮ ਯਸਮੀਨ ਚੌਹਾਨ ਹੈ।
ਜੀ, ਕਿਹੜਾ ਸਕੂਲ?
ਮੇਰਾ ਸਕੂਲ ਰੇਲਵੇ ਮੰਡੀ Government Girls Senior Secondary Railway Mandi School ਹੈ।
ਕੀ ਰਿਜ਼ਲਟ ਆਇਆ ਤੁਹਾਡਾ ਪਲੱਸ 2?
ਤੇ ਮੇਰਾ 96.4% ਹੈ, ਮੇਰੇ ਆਰਟਸ ਸਟਰੀਮ ਹੈ ਮੇਰੀ। ਤੇ ਮੈਂ thanks ਕਰਨਾ ਚਾਹੁੰਦੀ ਹਾਂ ਆਪਣੇ ਟੀਚਰਸ ਦਾ, ਮੇਰੇ ਪੇਰੈਂਟਸ ਦਾ ਤੇ ਮੇਰੇ ਪ੍ਰਿੰਸੀਪਲ ਮੈਮ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਆ। ਤੇ GNA UNIVERSITY ਦਾ ਵੀ ਮੈਂ ਬਹੁਤ thanks ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਔਨਰ ਕੀਤਾ ਹੈ, ਸਾਨੂੰ ਅਵਾਰਡ ਦਿੱਤਾ ਹੈ ਤੇ ਸਰਟੀਫਿਕੇਟ ਦਿੱਤਾ ਆ ਤੇ ਸਾਨੂੰ ਇਹ ਵਾਅਦਾ ਵੀ ਕੀਤਾ ਹੈ ਕਿ 45% ਸਕਾਲਰਸ਼ਿਪ ਵੀ ਸਾਨੂੰ ਦੇਣਗੇ। ਤੇ ਇਸ ਲਈ ਮੈਂ ਉਹਨਾਂ ਦਾ ਬਹੁਤ ਬਹੁਤ thank you ਕਰਨਾ ਚਾਹੁੰਦੀ ਹਾਂ।
ਏਮ ਕਿਆ ਤੁਹਾਡਾ ਅੱਗੇ ਇਨ ਫਿਊਚਰ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਸਰ, ਮੈਂ IAS officer ਬਣਨਾ ਚਾਹੁੰਦੀ ਹਾਂ।
ਜੀ ਸਰ, ਅੱਜ GNA UNIVERSITY ਵੱਲੋਂ ਹੁਸ਼ਿਆਰਪੁਰ ਦੇ ਸਰਕਾਰੀ ਰੇਲਵੇ ਮੰਡੀ ਸਕੂਲ 'ਚ ਇੱਕ ਫੈਲੀਸੀਟੇਸ਼ਨ ਸੈਰੇਮਨੀ ਆਰਗੇਨਾਈਜ਼ ਕੀਤੀ ਗਈ ਸੀ। ਕੀ ਪੂਰਾ ਪ੍ਰੋਗਰਾਮ ਸੀ?
ਜੀ। ਅੱਜ ਜੋ ਅਸੀਂ ਰੇਲਵੇ ਮੰਡੀ ਸਕੂਲ ਦੇ ਵਿੱਚ ਸਾਡੀ ਅੱਜ ਤੋਂ ਜੋ ਸ਼ੁਰੂਆਤ ਹੋਈ ਹੈ, ਅਸੀਂ ਜਿਹੜੇ ਬੱਚੇ 90% ਤੋਂ ਉੱਪਰ ਪਲੱਸ 2 ਦੇ ਵਿੱਚ ਮਾਰਕਸ ਲੈ ਕੇ ਆਏ ਹੈ, ਐਵਰੀ ਈਅਰ GNA UNIVERSITY ਔਰ GNA group of industry ਇੱਕ ਇਨੀਸ਼ੀਏਟਿਵ ਲੈਂਦੀ ਕਿ ਇਹਨਾਂ ਬੱਚਿਆਂ ਨੂੰ ਅਸੀਂ ਸਮਾਜ ਦੇ ਵਿੱਚ ਸਨਮਾਨ ਦਈਏ। ਔਰ ਅੱਜ ਜੋ ਅਸੀਂ ਫੈਲੀਸੀਟੇਸ਼ਨ ਸੈਰੇਮਨੀ ਰੱਖੀ ਹੈ, ਉਹ ਰੇਲਵੇ ਮੰਡੀ ਸਕੂਲ ਦੇ ਵਿੱਚ ਹੈ, ਜਿਹਦੇ ਵਿੱਚ science stream, commerce, vocational and arts ਦੇ ਬੱਚਿਆਂ ਨੇ 90 ਤੋਂ ਵੱਧ ਨੰਬਰ ਲੈ ਕੇ ਅੱਜ GNA UNIVERSITY ਵੱਲੋਂ ਸਕਾਲਰਸ਼ਿਪ ਸਰਟੀਫਿਕੇਟ, ਕਿਉਂਕਿ 90 ਤੋਂ ਉੱਤੇ ਪਰਸੈਂਟ ਜਿਹੜੇ ਬੱਚੇ ਲੈ ਕੇ ਆਏ, ਅੱਜ ਅਸੀਂ ਬੱਚਿਆਂ ਨੂੰ ਸਕਾਲਰਸ਼ਿਪ ਲੈਟਰਸ ਦਿੱਤੇ ਹੈ। ਉਹਨਾਂ ਦੀ 45% ਜਿਹੜੀ ਹੈ ਸਕਾਲਰਸ਼ਿਪ ਹੈ, ਉਹ ਫੀਸ ਦੇ ਵਿੱਚ ਲੱਗੇਗੀ ਥਰੂ ਆਊਟ ਡਿਗਰੀ, ਕਿਸੇ ਵੀ ਕੋਰਸ ਦੇ ਵਿੱਚ ਉਹ ਚਾਹੇ ਆ ਰਹੇ ਹੈਗੇ ਆ। ਤਾਂ ਇਹ ਸਾਰਾ ਕੁਝ GNA group of industry, GNA university society the help ਦੇ ਲਈ ਕਰ ਰਹੀ ਹੈ ਕਿ ਬੱਚਿਆਂ ਨੂੰ ਚੰਗਾ ਇਨਫਰਾਸਟਰਕਚਰ, ਚੰਗੀ ਯੂਨੀਵਰਸਿਟੀ ਮਿਲ ਸਕੇ, ਤਾਂ ਜੋ ਬੱਚੇ ਇੱਕ ਚੰਗੇ ਸਿਸਟਮ 'ਚ ਪੜ੍ਹ ਕੇ ਆਪਦਾ ਭਵਿੱਖ ਹੈ ਜਿਹੜਾ ਉਹ ਇੱਕ ਸੁਨਹਿਰਾ ਕਰ ਪਾਉਣ।
ਗੁਰਮੀਤ ਜੀ, 90% ਤੋਂ ਅਬਵ ਮਾਰਕਸ ਵਾਲਿਆਂ ਨੂੰ 45 ਤੱਕ ਜਿਹੜੀ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ। ਜੇਕਰ 90% ਤੋਂ ਨੀਚੇ ਜਿਹੜੇ ਹੇਠਾਂ ਵਾਲੇ ਨੇ, ਉਹਨਾਂ ਲਈ ਵੀ ਕਿਸੇ ਤਰ੍ਹਾਂ ਦੀ ਫੈਸਿਲਿਟੀ ਆ ਜਾਂ ਕੋਈ ਐਂਟਰੈਂਸ ਟੈਸਟ ਜਿਹੜਾ ਤੁਹਾਡੇ ਵੱਲੋਂ ਲਿਆ ਜਾਂਦਾ ਯੂਨੀਵਰਸਿਟੀ ਵੱਲੋਂ?
ਬਿਲਕੁਲ ਜੀ, ਸਾਡੇ ਕੋਲ ਜਿਹੜਾ ਸਕਾਲਰਸ਼ਿਪ ਸਕੀਮ ਹੈ, ਉਹ ਦੋ ਮੋਡ ਦੇ ਵਿੱਚ ਹੈ। ਇੱਕ ਮੈਰੀਟੋਰੀਅਸ ਸਕਾਲਰਸ਼ਿਪ, ਕਿ ਅਗਰ ਬੱਚਾ 70 ਤੋਂ 90, 80 ਦੇ ਵਿੱਚ ਮਾਰਕਸ ਲੈ ਕੇ ਆ ਰਿਹਾ, ਤਾਂ ਉਹਨਾਂ ਨੂੰ ਅਸੀਂ 25% ਸਕਾਲਰਸ਼ਿਪ ਦੇ ਰਹੇ ਹਾਂ। ਜਿਹੜੇ ਬੱਚੇ 80% ਤੋਂ 90% ਦੇ ਵਿੱਚ ਆਏ ਆ, ਉਹਨਾਂ ਨੂੰ ਅਸੀਂ 35% ਸਕਾਲਰਸ਼ਿਪ ਦੇ ਰਹੇ ਹਾਂ। ਜਿਹੜਾ ਹਾਈਐਸਟ ਸਕਾਲਰਸ਼ਿਪ ਪੈਕੇਜ ਹੈ, ਉਹ ਹੈਗਾ 45%। ਉਹ ਬੱਚੇ ਅਚੀਵ ਕਰਦੇ ਜਿਨ੍ਹਾਂ ਦੇ 90% ਤੋਂ ਉੱਪਰ ਪਲੱਸ 2 ਦੇ ਵਿੱਚ ਆਉਣਗੇ। ਬਾਕੀ ਜਿਹੜੇ ਬੱਚੇ 90 ਤੋਂ ਲੈਸ ਮਾਰਕਸ ਲੈ ਕੇ ਆਏ ਆ, ਉਹਨਾਂ ਲਈ ਇੱਕ ਹੋਰ ਓਪਰਚੁਨਿਟੀ, ਉਹ ਹੈਗਾ ਸਾਡਾ GNA university ਦਾ ਸਕਾਲਰਸ਼ਿਪ ਟੈਸਟ, ਜੋ ਕਿ ਬੱਚੇ ਯੂਨੀਵਰਸਿਟੀ ਦੇ ਵਿੱਚ ਇਨਰੋਲ ਕਰਕੇ ਆਪਦਾ ਸਕਾਲਰਸ਼ਿਪ ਟੈਸਟ ਦੇ ਸਕਦੇ ਔਰ ਵਧੀਆ ਸਕਾਲਰਸ਼ਿਪ ਉਹ ਅਚੀਵ ਕਰ ਸਕਦੇ, ਇਕੁਇਵਲੈਂਟ ਟੂ 90% ਤੋਂ ਉੱਪਰ ਵਾਲੇ ਬੱਚੇ। Thank you.
We at GNA University see potential in everyone and everything around us. We drive innovation and entrepreneurship. We groom competent global citizens to affect positive change around them.